ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਬਾਲਟੀ ਡਿੱਗੀ ਦੋਵੇਂ ਲੈ ਆਈ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ, ਤਿੰਨ ਝੋਟੀਆਂ ਨੇ, ਤਿੰਨ ਵਹਿੜਾਂ, ਸੂਏ ਸਵਾਏ ਪਸ਼ੂ ਸਾਰੇ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ, ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲੈ ਆਂਦਾ ਮਾਲ ਹਰਿਆਣੇ ਚੋਂ ਫਿਰ?
ਮੈਂ ਨਾ ਵੀਰ ਜੀ ਲਿਆਂਦੇ ਨਗੀਨੇ ਪੁੱਟ ਪੁੱਟ ਕੇ ਫੇਰ ਗਏ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਸਾਰੀਆਂ ਵੱਡੀਆਂ।
ਤੇ ਕੁਝ ਇੱਕ ਦੋ ਵਿੱਚੋਂ ਵਿਕ ਵੀ ਗਈਆਂ ਜੇ, ਉਹ ਵੀ ਮੱਝਾਂ ਬੜੀਆਂ ਬੜੀਆਂ ਵੱਡੀਆਂ।
ਅੱਛਾ ਜੀ।
ਚਲੋ ਇਹ ਵੀ ਚੰਗੇ ਰਿਕਾਰਡ ਵਾਲੀਆਂ ਵੱਡੀਆਂ ਮੱਝਾਂ ਨੇ, ਤੇ ਉਹ ਇਹਨਾਂ ਦਾ ਵੀ ਚੰਗਾ ਹੀ ਹੈ।
ਹਾਂਜੀ, ਠੀਕ ਹੈ ਠੀਕ ਆ।
ਤੇ ਜੇ ਚੰਗੀ ਚੀਜ਼ ਤੇ ਵੀਰ ਜੀ ਪੈਸੇ ਲਾਉਂਦੇ ਵੀਰ ਭਰਾ, ਤੇ ਚਲੋ ਆਪਾਂ ਨੂੰ ਵੀ ਖੁਸ਼ੀ ਹੁੰਦੀ ਆ, ਤੇ ਅਗਲਿਆਂ ਦੇ ਘਰ ਜਾ ਕੇ ਵੀ ਮੰਨ ਲਓ ਵੀ ਸੋਭਾ ਹੁੰਦੀ ਆਪਣੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਨਹੀਂ, ਅੱਗੇ ਵੀ ਆਪਾਂ ਕਈ ਵਾਰ ਬੇਨਤੀ ਕੀਤੀ ਵੀ ਚੰਗੀ ਸ਼ੈ ਦੋ ਹਜ਼ਾਰ ਮਹਿੰਗੀ ਮਿਲ ਜੇ, ਦੁਖਦੀ ਨਹੀਂ ਆ, ਦੁਖਦੇ ਨਹੀਂ ਆ।
ਹਾਂਜੀ, ਮਹਿੰਗੀ ਮਿਲ ਜਾਂਦੀ ਆ, ਪੈਸੇ ਲੱਗੇ ਦੁਖਦੇ ਨਹੀਂ ਕਿਸੇ ਨੂੰ ਵੀ। ਇਹ ਹੁਣ ਮੰਨ ਲਓ ਵੀ ਆਪ ਨੂੰ ਹੀ ਖੁਸ਼ੀ ਹੁੰਦੀ ਹੈ, ਮੰਨ ਲਓ ਵੀ ਚੀਜ਼ਾਂ ਵਧੀਆਂ ਨੇ ਵੇਖ ਕੇ, ਤੇ ਜੇ ਕੋਈ ਵੀਰ ਭਰਾ ਆਉਂਦਾ ਤੇ ਉਹ ਵੀ ਆਂਦਾ ਵੀ ਠੀਕ ਹੈ, ਚੀਜ਼ਾਂ ਵਧੀਆ ਗਾੜੀ।
ਹਾਂਜੀ ਹਾਂਜੀ, ਰੂਹ ਖੁਸ਼ ਹੁੰਦੀ ਆ। ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਇੱਕ ਇੱਕ ਉਹਨਾਂ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਇਹ ਆਪਣਾ ਪਿੰਡ ਵੀਰ ਜੀ ਹੈਗਾ ਜੀ ਚੋਗਾਵਾਂ ਤੋਂ ਅਜਨਾਲਾ ਰੋਡ ਵਗਦਾ ਜਿਹੜਾ, ਚੋਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਆ, ਤੇ ਅਜਨਾਲਾ ਆਪਾਂ ਨੂੰ ਹੈਗਾ ਜੀ ਬਾਰਾਂ ਕਿਲੋਮੀਟਰ, ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ ਇੱਥੋਂ ਪੰਦਰਾਂ ਕਿਲੋਮੀਟਰ ਜੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਕਰੀਏ ਜੀ।
ਤੇ ਕਰੀਏ ਸ਼ੁਰੂਆਤ ਜੀ? ਤੇ ਵਹਿੜਾਂ ਤੋਂ ਕਰੀਏ ਕਿ ਜਾਂ ਝੋਟੀਆਂ ਤੋਂ?
ਆ ਜਾਓ ਉਧਰੋਂ ਵਹਿੜਾਂ ਤੋਂ ਕਰ ਲੈਨੇ ਜੀ।
ਓਕੇ।
ਠੀਕ ਹੈ ਜੀ। ਲਓ ਜੀ, ਵੱਡੇ ਭਾਅ ਵਾਲੀਆਂ ਵਹਿੜਾਂ।
ਇਹ ਵੀਰ ਜੀ ਵਹਿੜ ਸੂਈ ਆ, ਇਹਨੂੰ ਸੂਈ ਨੂੰ ਕੋਈ ਤਕਰੀਬਨ ਆਪਾਂ ਇਹ ਨਹੀਂ ਕਹਿਣਾ ਵੀ ਦਸ ਦਿਨ ਹੋਏ, ਵੀਹ ਦਿਨ ਹੋਏ ਤੇ ਬੱਚਾ ਮਰ ਗਿਆ। ਇਹਨੂੰ ਸੂਈ ਨੂੰ ਘੱਟ ਤੋਂ ਘੱਟ ਵੀ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਆ, ਤੇ ਇਹਨੂੰ ਮੰਨ ਲਓ ਅਜੇ ਵੀਹ ਪੰਜੀ ਕੁ ਦਿਨ ਹੋ ਗਏ ਗਾੜੀ ਟੀਕਾ ਭਰਾਏ ਨੂੰ ਵੀ, ਜੋ ਆਪਾਂ ਨੂੰ ਘਰ ਵਾਲਿਆਂ ਨੇ ਦੱਸਿਆ।
ਅੱਛਾ ਜੀ। ਅੱਛਾ ਜੀ।
ਤੇ ਇਸ ਟਾਈਮ ਤੇ ਬਾਰਾਂ ਕਿਲੋ ਦੁੱਧ ਹੋਊਗਾ, ਆਪਾਂ ਗਿਆਰਾਂ ਕਿਲੋ ਕਰਕੇ ਦੇਣੀ ਹੈ।
ਖੋਲ ਬੱਲੂ।
ਠੀਕ ਹੈ ਠੀਕ ਆ।
ਹਾਂਜੀ,
ਲਓ ਜੀ, ਕੱਦ ਕਾਠ ਤੁਸੀਂ ਚੈੱਕ ਕਰੋ ਵਹਿੜ ਦਾ ਜਿਹੜਾ।
ਪੂਰੀ ਵੱਡੀ ਵਹਿੜ ਹੈ ਵੀਰ ਜੀ।
ਇਹ ਸੂਆ ਭਾਈ ਕਿੰਨਵਾਂ ਸੂਈ ਦੱਸਿਆ?
ਦੂਜਾ ਗਾਂ ਤੀਜੇ ਨੂੰ ਟੀਕਾ ਭਰਿਆ ਜੇ ਇਹਨੂੰ।
ਠੀਕ ਆ। ਚੈੱਕ ਪਾਸ ਅਜੇ?
ਨਹੀਂ ਨਹੀਂ, ਅਜੇ ਸਾਰੇ ਵੀਹ ਪੰਜੀ ਦਿਨ ਹੋਏ ਟੀਕਾ ਭਰਾਏ ਨੂੰ ਤੇ।
ਠੀਕ ਆ।
ਹਾਂਜੀ, ਉਹ ਤੇ ਮੈਂ ਤੁਹਾਨੂੰ ਕਹਿੰਦੇ ਆਪਾਂ ਇਹ ਨਹੀਂ ਕਹਿਣਾ ਵੀ ਮੰਨ ਲਓ ਵੀ ਅਜੇ ਮਹੀਨਾ ਆ, ਨਹੀਂ ਤੇ ਇੰਨਾ ਹੀ ਦੁੱਧ ਵਾਲਾ ਤੁਹਾਨੂੰ ਪਤਾ ਬਾਰਾਂ ਕਿਲੋ ਦੁੱਧ ਆ, ਤੇ ਕਿਸੇ ਨੇ ਕਹਿ ਦੇਣਾ ਵਿੱਚ ਹੀ ਬੱਚਾ ਮਰ ਗਿਆ, ਦਸਾਂ ਦਿਨਾਂ ਦੀ ਸੂਈ ਸਾਰੀ।
ਇਹ ਭਾਈ ਸੱਜਰ ਦਾ ਕਿੰਨਾ ਕਰਿਆ ਰਿਕਾਰਡ? ਹਾਂਜੀ ਹਾਂਜੀ।
ਹਾਂਜੀ, ਸੱਜਰ ਵੀ ਜੀ ਇਹ ਕਹਿੰਦੇ ਵੀ ਅਸੀਂ ਅਠਾਰਾਂ ਕਿਲੋ ਚੋਇਆ ਇਹਦੇ ਕੋਲ।
ਇਹ ਸੱਜਰ ਦਾ ਕਿੰਨਾ ਕਰਿਆ ਰਿਕਾਰਡ? ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਤੁਸੀਂ ਚੈੱਕ ਕਰੋ, ਵੱਡੇ ਕੱਦ ਕਾਠ ਵਾਲੀ ਆ। ਅਠਾਰਾਂ ਵੀਹ ਲੀਟਰ ਜਿਹੜਾ ਮਿਲਕ ਰਿਕਾਰਡ ਸੱਜਰ ਦਾ ਰਿਹਾ ਵਾ।
ਹਾਂਜੀ ਹਾਂਜੀ।
ਤੇ ਤੀਜੇ ਨੂੰ ਗਾਂ ਗੱਭਣ।
ਫਿਰ ਵੀ ਜੀ ਚਵਾਈ ਚੋਈ ਬਹੁਤ ਸੋਹਣੀ ਲੱਗੀ ਵੈੜ ਨੂੰ।
ਅੱਛਾ ਜੀ।
ਹਾਂਜੀ,
ਤੇ ਅਜੇ ਵੀ ਸੱਜਰਾਂ ਨੂੰ ਪਰੇ ਕੱਟਦੀ ਆ ਕਰਮ ਵਾਲੀ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਗਾਂ ਨਿਕਲ ਆਵੇ ਤੇ ਹਿਸਾਬ ਨਾਲ ਕਮੇਟੀ ਆ।
ਮੈਂ ਨਾ ਵੀ ਜੀ ਗਾੜੀ ਜਿਸ ਤਰ੍ਹਾਂ ਹੁਣ ਮੰਨ ਲਓ ਵੀਹ ਪੰਜੀ ਦਿਨ ਹੋ ਗਏ ਟੀਕਾ ਭਰਾਏ ਨੂੰ, ਤੇ ਨਿਕਲੀ ਮਹਾਰਾਜ ਸੁੱਖ ਰੱਖੇ ਤੇ ਹੁਣ ਠੰਡਾ ਵਾ ਮੌਸਮ, ਤੇ ਜ਼ਿਆਦਾਤਰ ਮੰਨ ਲਓ ਵੀ ਸੌ ਪਰਸੈਂਟ ਤੇ ਉਮੀਦ ਆ ਵੀ ਨਿਕਲ ਹੀ ਜਾਵੇ।
ਅਗਾਂਹ ਰੁੱਤ ਵੀ ਚੰਗੀ ਆ ਗਾਂ ਹਨਾ। ਹਾਂਜੀ ਹਾਂਜੀ। ਠੀਕ ਆ। ਲਓ ਜੀ, ਇੱਧਰਲੀ ਸਾਈਡ ਤੋਂ ਨਹੀਂ
ਤੇ ਤੋਕੜ ਗੱਭਣ ਹੋ ਗਈ ਤੇ ਗਾਂ ਫੇਰ ਸੱਜਰ ਮੰਨ ਲਓ ਚੰਗੇ ਰੁਪਈਆਂ ਦੀ ਜਿੱਥੇ ਮਰਜੀ ਸੱਤਰ ਪਝੱਤਰ ਹਜ਼ਾਰ ਦੀ ਏਡੀ ਵੈੜ ਵੇਚ ਲਈਏ।
ਵੇਖ ਲਈਏ, ਸਹੀ ਗੱਲ ਹੈ।
ਨਾਲੇ ਸਾਰਾ ਗਾੜੀ ਉਹਨਾਂ ਦਾ ਮੌਸਮ ਆ ਗਿਆ ਸਟਾਲੇ ਦੇ ਵਿੱਚ, ਇਹਨੇ ਘੱਟ ਤੋਂ ਘੱਟ ਵੀ ਨਹੀਂ ਤੇ ਚੌਦਾਂ ਕਿਲੋ ਦੁੱਧ ਇਹਨੇ ਰਮਾਨ ਦੇ ਨਾਲ ਦੇਈ ਜਾਣਾ।
ਅੱਛਾ ਜੀ।
ਹਾਂਜੀ,
ਤੇ ਬਾਈ ਜੀ, ਹੁਣ ਇਹਦਾ ਇਸ ਟਾਈਮ ਮੌਕੇ ਤੇ ਰੇਟ?
ਇਸ ਟਾਈਮ ਤੇ ਵੀਰ ਜੀ ਇਹਦਾ ਨਾਂ ਆਪਾਂ ਚਾਲੀ ਜਾਂ ਪੈਂਤੀ, ਤੀਹ ਹਜ਼ਾਰ ਲੈਣਾ, ਦੋ ਸੌ ਰੁਪਈਆ ਛੋੜ।
ਅੱਛਾ ਜੀ।
ਆਪਾਂ ਮੁੱਲ ਉਹੀ ਕਰਨੇ ਉਦੋਂ ਵਾਂਗੂ ਜਿਹੜੇ ਲੈਣੇ ਆ।
ਅੱਛਾ ਜੀ, ਕਰ ਦਈਏ ਥੋੜਾ ਬਹੁਤਾ।
ਸਹੀ ਹੈ ਜੀ। ਤੀਹ ਚੋਂ ਵੈਸੇ ਵੈੜ ਵੱਡੀ ਜੇ, ਚਲੋ ਤੀਹ ਜਾਇਜ਼ ਆ, ਚਲੋ ਛੱਡ ਦਾਂਗੇ ਦੋ ਹਜ਼ਾਰ, ਅਠਾਈ ਹਜ਼ਾਰ ਚ ਦੋ ਸੌ ਰੁਪਈਆ ਲੈ ਲਾਂਗੇ, ਉਹ ਦੇ ਦਾਂਗੇ ਛੋੜ।
ਹਾਂਜੀ ਹਾਂਜੀ, ਠੀਕ ਆ। ਲਓ ਜੀ, ਅਠਾਈ ਹਜ਼ਾਰ ਚ ਦੋ ਸੌ ਰੁਪਿਆ ਛੋੜ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਗਾਂਹ ਨਿਕਲ ਆਵੇ ਤੇ ਚਲੋ ਕਿਸਮਤ ਕਿਸੇ ਦੀ, ਬਾਕੀ ਫੇਰ ਰੁਪਈਆਂ ਦੀ ਵੈੜ।
ਹਾਂਜੀ, ਵੈੜਾ ਵੈੜ ਵੇਖੋ ਵੀਰ ਜੀ ਕਿੱਡੀ ਲੰਮੀ ਹੈ ਕੁੜੀ, ਬੇਬੂਲ ਦੀ ਵੀ ਲੰਮੀ ਆ, ਮਤਲਬ ਸਰੀਰ ਦੀ ਸੋਹਣੀ ਹੈ ਜਿੰਨੀ ਹੈਗੀ ਆ।
ਹਾਂਜੀ ਹਾਂਜੀ,
ਠੀਕ ਹੈ ਵੀ ਆਪਣੇ ਕੋਲ ਸਵੇਰੇ ਆਈ ਹੈ, ਜੇ ਥੋੜੇ ਪੱਠੇ ਘੱਟ ਖਾਦੇ, ਤੁਹਾਨੂੰ ਪਤਾ ਜੀ ਜੂ ਘੱਟ ਲਾਉਂਦਾ ਡੰਗਰ ਕਿਸੇ, ਸ਼ਾਮਾਂ ਤੱਕ ਖਾਂਦਾ ਪਊਗੀ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਇਹ ਵੀਰ ਜੀ ਦੂਜਾ ਸੂਆ ਵੈੜ ਆ, ਮੂੰਹ ਅਜੇ ਛੇ ਦੰਦ ਆ, ਛੇ ਵੀ ਅਜੇ ਜਵਾਨ ਨਹੀਂ ਹੋਏ, ਨਿੱਕੀ ਨਿੱਕੀਆਂ ਕੰਨੀਆਂ ਨੇ ਛਿੱਗੀ ਦੀਆਂ, ਅਜੇ ਉੱਗੀਆਂ ਹੀ ਆ ਹਿਸਾਬ ਨਾਲ।
ਅੱਛਾ ਜੀ। ਅੱਛਾ ਜੀ, ਠੀਕ ਆ।
ਤੇ ਦਿਨ ਇੰਨੇ ਮੰਨ ਲਓ ਕੋਈ ਹਫਤਾ ਦਸ ਦਿਨ ਲੈ ਜਾਣੇ ਜੇ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੱਛੀ ਚ, ਇੱਧਰ ਦੇਖੋ, ਤੇ ਠੰਡੀ ਧੀਰੀ ਪੂਰੀ।
ਠੀਕ ਆ, ਠੀਕ। ਲਓ ਜੀ, ਥਾਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ, ਚੌਵੇਂ ਨੁਕਰਾਂ।
ਹਾਂਜੀ, ਦੁੱਧ ਮੰਨ ਲਓ ਵੀਹ ਕਿਲੋ ਖੋਲ ਬਲੂ ਦਿਨ ਦਸ ਲੈ ਜਾਣੇ। ਜਿੰਨੀ ਵੱਛੀ ਵੀਰ ਜੀ ਬਣੀ ਆ ਨਾ, ਇਹਨੂੰ ਦੂਣੀ ਤੀਣੀ ਅਜੇ ਬਣਨੀ ਆ ਵੱਛੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਬਿਊਟੀ ਬੈਟੀ ਵੀ ਚੈੱਕ ਕਰੋ ਤੁਸੀਂ ਕਿੰਨੀ ਆ ਵੱਛੀ ਆ,
ਲਓ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ, ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਬਰੀਕੀਆਂ ਪੂਰੀਆਂ ਨੇ, ਬਿਊਟੀ ਵੀ ਚੰਗੀ ਹੈ,
ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ, ਸੂਣ ਤੱਕ ਜਿਹੜਾ ਹਵਾਨਾ ਇਹ ਤੋਂ ਵੀ ਡਬਲ ਕਰ ਜੂਗੀ ਕਰਮ ਵਾਲੀ। ਤੇ ਥਣ ਥੁਣ ਬਹੁਤ ਹੀ ਵਿਰਲ ਤੇ ਲੱਗਾ,
ਲੈ ਆ ਵੀਰ, ਲੈ ਆ।
ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਪੂਰੀ ਵੱਡੀ ਵੈੜ ਆ। ਇਹ ਕੋਈ ਵੀਰ ਭਰਾ ਫੋਨ 'ਚ ਭਾਵੇਂ ਮਾੜੀ ਮੋਟੀ ਉਨੀ ਇੱਕੀ ਲੱਗੇ, ਪਰ ਪੂਰੀ ਵੱਡੀ ਵੈੜ ਹੈ।
ਹਾਂਜੀ ਹਾਂਜੀ।
ਜੇ ਕੋਈ ਵੀਰ ਭਰਾ ਸਾਈ ਪਾਵੇ ਤਾਂ ਇੱਥੇ ਆਵੇ।
ਬਾਈ ਕਿੰਨੇ ਕੁ ਭਰ ਜੂ ਦੁੱਧ?
ਇਹਨੇ ਵੀਰ ਜੀ ਵੀਹ ਬਾਈ ਕਿਲੋ ਰਮਾਨ ਦੇ ਨਾਲ ਕਰ ਜਾਣਾ ਵੈੜ ਨੇ।
ਠੀਕ ਆ। ਲਓ ਜੀ, ਵੀਹ ਤੋਂ ਬਾਈ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਕਾਫੀ ਆ ਗਈਆਂ ਵਾ ਤੇ ਥਣ ਥੁਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਹੋਇਆ ਵਾ।
ਤੇ ਵੀਰ ਜੀ ਠੰਡੀ ਧੀਰੀ ਆ, ਜੇ ਕੋਈ ਨਾ ਕੋਈ ਮੰਗਾ ਪਾਵੇ ਨਾ ਕੋਈ ਗਲੈਂਡ ਨੂੰ ਦੇਖੋ ਢਿੱਲਾਂ ਜੇ ਬਹੁਤ ਜ਼ਿਆਦੀਆਂ ਨੇ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਆਹ ਸਾਰੀਆਂ ਕਵਰ ਕਰੂਗੀ ਢਿੱਲਾਂ, ਤੁਸੀਂ ਵੇਖ ਸਕਦੇ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਫਿਰ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਦੇਣੀ ਆ।
ਅੱਛਾ ਜੀ, ਹਾਂ ਨਾ,
ਹਾਂਜੀ, ਹਾਂ ਨਹੀਂ ਕਰ ਦਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ, ਤੇ ਰੇਟ ਦੀ ਦੇ ਦਾਂਗੇ। ਹਾਂ ਨਹੀਂ।
ਠੀਕ ਆ। ਲਓ ਜੀ, ਤਰੇਹਠ ਹਜ਼ਾਰ ਦੀ ਗੱਭਣ ਤਿਆਰ ਤੇ ਵੀਹ ਤੋਂ ਪਲੱਸ ਚੱਲਣ ਵਾਲੀ ਵਹਿੜ ਆ ਤੇ ਚਲੋ ਕੋਈ ਸਾਂਭ ਲੂਗਾ ਜਾ ਕੇ, ਦੁੱਧ ਚੰਗਾ ਕੱਢੀ ਜਾਊ।
ਹਾਂਜੀ ਹਾਂਜੀ।
ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਵਹਿੜ?
ਤੀਜੇ ਨੰਬਰ ਤੇ ਵੀਰ ਜੀ ਦੂਜਾ ਸੂਏ ਵੈੜ ਆ, ਪਹਿਲੇ
ਅੱਛਾ ਜੀ।
ਖੋਲ ਦੇ।
ਸੂਏ ਪਲੂਣ ਨੇ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਵਾ ਤੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਇਹ ਦਿਨ ਦਸ ਕਰਦੀ ਜੇ ਜੇ।
ਅੱਛਾ ਜੀ, ਠੀਕ ਆ। ਲਓ ਜੀ, ਇਹ ਵੀ ਗੱਭਣ ਤਿਆਰ।
ਆ ਦੇਖੋ ਬਾਨੀ ਬੁੰਨੀ ਬਹੁਤ ਚੰਗੀ, ਥਣ ਥੁਣ ਵੀ ਚੰਗਾ ਲੱਗਾ, ਇੱਧਰ ਵਿਖਾ ਦਿਓ।
ਅੱਛਾ ਜੀ,
ਇਹ ਨਾ ਕੋਈ ਵੀਰ ਆਖੇ ਛੋਟਾ ਥਣ ਹੈ, ਇੱਧਰ ਦੇਖੋ ਪੂਰਾ ਮੁੱਠੀ ਥਣ ਆ, ਵੱਡਾ
ਕਾਲਾ ਥਾਂ।
ਠੀਕ ਆ, ਠੀਕ ਆ ਜੀ।
ਲੱਗਾ।
ਲਿਆ ਵੀਰ,
ਬਾਕੀ ਖੋਲ ਕੇ ਵਿਖਾ।
ਲਓ ਜੀ, ਫੇਸ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਜੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹ ਵੀ ਕਾਫੀ ਆ ਗਈਆਂ ਚੱਡੇ ਦੇ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਪੂਰੀ ਬਣਦੀ ਜਾਂਦੀ ਵੀਰ ਜੀ ਵੱਛੀ ਦਿਨੋਂ ਦਿਨ।
ਤੇ ਇਹ ਬਾਈ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ ਦੁੱਧ?
ਇਹਨੇ ਵੀਰ ਜੀ ਸੋਲਾਂ ਪਹਿਲੇ ਸੂਏ ਦਿੱਤਾ, ਵੇਖੋ ਅਠਾਰਾਂ ਦੇ ਜੇ, ਉੱਨੀ ਦੇ ਜੇ, ਬਾਕੀ ਸਾਂਭ ਤੇ ਹੀ ਆ ਵੈੜ, ਤੁਹਾਨੂੰ ਪਤਾ ਇੰਨੇ ਦੁੱਧ ਵਾਲੀ ਹੈਗੀ ਹੈਗੀ ਅਠਾਰਾਂ ਵੀਹ ਵਾਲੀ।
ਲਿਆ ਲਿਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਭਲੂਣ ਵੈੜ ਨੇ ਜਿਹੜਾ ਸੋਲਾਂ ਲੀਟਰ ਦੁੱਧ ਭਰਿਆ ਸੀ।
ਅਜੇ ਖੁੱਲਣਾ ਵਾ ਮੱਛੀ ਨੇ, ਲਾ ਲਓ ਤੁਸੀਂ, ਅਜੇ ਤਾਂ ਨਾਰਮਲ ਜੀ ਮੰਨ ਲਓ ਲੱਥੀ ਹੈ।
ਅੱਛਾ ਜੀ, ਠੀਕ ਆ, ਠੀਕ ਆ। ਤੇ ਦਸ ਤੋਂ ਬਾਰਾਂ ਦਿਨਾਂ 'ਚ ਲੈ ਜੂਗੀ ਕਰਮ ਵਾਲੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਜ਼ਿਆਦਾ ਵਾ।
ਹਾਂ ਲੈ ਜਾਣੇ ਲੈ ਜਾਣੇ
ਸੂਣ ਤੱਕ ਜਿਹੜੀਆਂ ਸਾਰੀਆਂ ਕਵਰ ਕਰ ਜੂਗੀ। ਇਹ ਵੀ ਅਠਾਰਾਂ ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ।
ਆਹ ਵੇਖੋ ਵੀਰ ਜੀ, ਝਾਲਰਾਂ ਝੁਲਰਾਂ ਜੰਨੀਆਂ ਜੇ ਭਰਨੀਆਂ ਸਾਰੀਆਂ ਇੱਧਰ।
ਅੱਛਾ ਜੀ, ਠੀਕ ਹੈ ਠੀਕ ਹੈ। ਥਣ ਵੀ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ, ਕੱਲਾ ਕੱਲਾ ਥਣ ਲੱਗਾ ਵਾ ਕਰਮ ਵਾਲੀ ਨੂੰ। ਤੇ ਇਹਦਾ ਬਾਈ ਜੀ ਯਾਰ ਮੁੱਲ
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਇਹ ਪਚਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਆਪਾਂ ਵੱਛੀ।
ਹੋਰ ਕਰ ਦਈਏ ਥੋੜਾ ਜਿਹਾ,
ਨਹੀਂ ਜਾਇਜ਼ ਜੇ ਬਿਲਕੁਲ, ਵੱਛੀ ਬੜੀ ਤਗੜੀ ਏ।
ਕਰ ਦਈਏ।
ਚਲੋ ਦੋ ਛੱਡ ਦਾਂਗੇ, ਤਰਵੰਜਾ ਹੀ ਦੇ ਦਾਂਗੇ ਵੀ।
ਠੀਕ ਆ। ਲਓ ਜੀ, ਇਹ ਵੀ ਤਰਵੰਜਾ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਲੈਣ ਦੇ ਨਾਲੇ ਬਾਈ ਨੇ ਮੁੱਲ ਕਰਨੇ ਅੱਜ।
ਆ ਨਿੱਕੇ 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 ਵੀਰ ਜੀ।
ਠੀਕ ਆ। ਤੇ ਬਾਈ ਤੀਜੇ ਨੰਬਰ ਤੇ ਝੋਟੀ ਆ ਗਈ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਨਹੀਂ ਹੱਚ ਪਹਿਲੇ ਵੇਖਣ ਨੂੰ ਦੂਜੇ ਲੱਗਦੀ ਆ ਤੇ ਪੱਕ ਕੇ ਸੂਈ ਆ ਥੋੜੀ ਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹ।
ਅੱਛਾ ਜੀ। ਅੱਛਾ ਜੀ, ਠੀਕ ਆ।
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਸੱਤ ਤੋਂ ਅੱਠ ਲੀਟਰ ਦੁੱਧ, ਸੱਤ ਹੀ ਮੰਨ ਕੇ ਕੋਈ ਵੀਰ ਭਰਾ ਲਵੇ, ਸੱਤ ਕਿਲੋ ਪੂਰਾ ਪੱਕਾ ਪੱਥਰ ਵਰਗਾ ਦੁੱਧ ਹੋਊਗਾ ਇਹਦੇ ਕੋਲ।
ਅੱਛਾ ਜੀ। ਅੱਛਾ ਜੀ, ਠੀਕ ਆ।
ਤੇ ਇਹਦੀ ਵੀਰ ਜੀ ਗਾੜ ਘੱਟ ਆ ਝੋਟੀ ਦੀ, ਦੱਸ ਕੇ ਦਵਾਂਗੇ ਆਪਾਂ, ਐਵੇਂ ਗਲਤ ਗੱਲ ਨਹੀਂ ਕਰਨੀ। ਪਹਿਲੋਂ ਸਗੋਂ ਨਾ ਇਹ ਬੱਚੇ ਤੋਂ ਵੀ ਥੋੜੀ ਜਿਹੀ ਉੱਲਦੀ, ਹੁਣ ਬੱਚੇ ਦੇ ਐਨ ਰਮਾਨ ਨਾਲ ਮਿਲਦੀ ਦੋਵੇਂ ਟਾਈਮ ਹੀ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਤਸੱਲਾ ਕਰਕੇ ਲਵੇ ਆਪਣੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਲਓ ਜੀ, ਪਿਓਰ ਮੋਹਰਾ ਨਸਲ ਦੀ
ਖੋਲ ਵੀਰ,
ਖੋਲ।
ਝੋਟੀ, ਜੈਡ ਬਲੈਕ, ਸੱਤ ਲੀਟਰ ਜਿਹੜਾ ਦੁੱਧ ਹੈ। ਥਣ ਜਿਹੜਾ ਬਹੁਤ ਹੀ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ ਇਸ ਤਰ੍ਹਾਂ।
ਪੂਰੀ ਵੱਡੀ ਝੋਟੀ ਜੇ, ਕੱਦ ਵਜਣ ਵੇਖੋ ਕਿੱਡਾ ਤਗੜਾ ਝੋਟੀ ਦਾ। ਤੇ ਸੂਈ ਨੂੰ ਵੀਰ ਜੀ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਠੀਕ ਆ ਠੀਕ ਆ
ਇੱਧਰ ਵਿਖਾ ਲਓ ਬੱਚਾ, ਮੇਲ ਘਾਟ ਜੇ।
ਆ ਕੇ ਵਿਖਾ ਦੇ।
ਠੀਕ ਆ ਜੀ। ਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਥਣ ਜਿਹੜਾ ਗਿੱਠੋਂ ਬਾਅਦ ਇਹਨੂੰ ਵੀ ਲੱਗਾ ਵਾ।
ਲੈ ਆ ਵੀਰ, ਲੈ ਆ।
ਤੇ ਇਹਦੇ ਕੋਲ ਮੌਕੇ ਦੇ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ। ਇਹ ਬਈ ਕਿੰਨਾ ਕੁ ਕਰ ਜੂਗਾ ਤਾਂ ਦੁੱਧ?
ਦੁੱਧ ਵੀਰ ਜੀ ਵੇਖੋ ਸੇਵਾ ਤੇ ਹੀ ਆ, ਨੌ ਕਿਲੋ ਐਰ ਕੇ ਦਈ ਜਾਊਗੀ। ਦੂਜੇ ਸੂਏ ਨੂੰ ਖਾ ਪੀ ਕੇ ਝੋਟੀ ਚੰਗੀ ਬਣੂ ਰਕਮ ਵਾਲੀ।
ਠੀਕ ਆ ਠੀਕ ਆ।
ਹਾਂਜੀ, ਬੱਚਾ ਬੋਲਾ
ਕਿਹੜਾ ਬੱਚਾ ਇਹਦਾ?
ਲਓ ਜੀ, ਆਹ ਵਾਲਾ ਮੇਲ ਕਾਫ ਜੇ ਨੌ ਤੋਂ ਦਸ।
ਜੇ ਆ, ਮੰਨ ਲਓ ਬਾਰਾਂ ਤੇਰਾਂ ਦਿਨ, ਕੋਈ ਪੰਦਰਾਂ ਵੀ ਮੰਨ ਕੇ ਲੈ ਲਵੇ ਕੋਈ ਵੀਰ ਭਰਾ ਮੰਨ ਲਓਗੇ, ਆਪਾਂ ਗਲਤ ਗੱਲ ਨਹੀਂ ਕਰਨੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਦਿਨ ਮੰਨ ਕੇ ਲਵੇ।
ਬਾਕੀ ਥਾਂ ਥੂਣ ਚਵਾਈ ਚੂਈ ਬੜੀ ਘੈਂਟ ਹੈ ਝੋਟੀ ਦੀ।
ਅੱਛਾ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਫਿਰ ਰੇਟ ਕੀ ਕਰਨਾ?
ਇਹਦਾ ਮੁੱਲ ਵੀਰ ਜੀ ਨਿਗਾਹ ਜਾਈ ਕਰਨ ਨੂੰ ਭਾਵੇਂ ਸੱਤਰ ਕਰ ਲਈਏ, ਦੇ ਦਈਏ ਪੈਂਹਠ ਦੀ ਦੇ ਦਈਏ,
ਇਹ ਵੀ ਕਰਦੀਆਂ ਆਣਾ ਜੀ।
ਹਾਂ ਨਾ ਕਰ ਦਈਏ ਸੱਠ ਚੋਂ ਵੀਰ ਜੀ ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ ਚ ਦੋ ਸੌ ਰੁਪਏ ਛੋੜ ਹੀ ਹੋਣੀ ਹੈ।
ਹਾਂਜੀ, ਠੀਕ ਆ। ਲਓ ਜੀ, ਅਠਵੰਜਾ ਹਜ਼ਾਰ ਤੋਂ ਦੋ ਸੌ ਰੁਪਿਆ ਛੋੜ।
ਪੂਰੀ ਪੂਰੀ ਵੱਡੀ ਝੋਟੀ ਲਾ ਲਓ ਤੁਸੀਂ ਪੰਜਾਹ ਹਜ਼ਾਰ ਦਾ ਤੇ ਬਵੰਜਾ ਦਾ ਵਜਣ ਹੀ ਵਜਣਾ ਝੋਟੀ ਦਾ, ਏਡੀ ਵੱਡੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ,
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ, ਸੱਜਰ ਸੂਈ ਆ।
ਫਿਰ ਤਾਜੀ ਸੂਈ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਸਾਰਾ ਸਿਆਲ ਚੋਈ ਜਾਵੇ, ਅਗਲੇ ਸੂਏ ਨੂੰ ਜਿੱਥੇ ਮਰਜ਼ੀ ਮੰਨ ਲਓ ਤੁਸੀਂ ਨੱਬੇ ਪਚਾਨਵੇਂ ਹਜ਼ਾਰ ਦੀ ਝੋਟੀ ਬਣ ਜਾਣੀ ਫਿਰ।
ਅੱਛਾ ਜੀ, ਠੀਕ ਆ ਠੀਕ ਆ। ਤੇ ਬਾਈ ਤੀਜੇ ਨੰਬਰ ਉਹ ਆ ਗਈ ਆਪਣੇ ਪੰਜਵੇਂ ਨੰਬਰ ਤੇ ਕਿਵੇਂ ਆ ਗਈ ਝੋਟੀ?
ਪੰਜਵੇਂ ਨੰਬਰ ਤੇ ਵੀਰ ਜੀ ਆਪਣਾ ਉਧਰ ਦਾ ਮਾਲ ਸ਼ੁਰੂ ਹੋ ਗਿਆ। ਇਹ ਵੀ ਝੋਟੀ ਉਧਰੋਂ ਆਈ ਜੇ।
ਅੱਛਾ ਜੀ।
ਹਾਂਜੀ, ਤੇ ਆ ਮਾਰ ਲਓ ਘੋੜਾ ਮਾੜਾ ਜਿਹਾ।
ਘੋੜਾ ਫੜ ਲਾ।
ਇਹਨੇ ਵੀਰ ਜੀ ਦਿਨ ਦਸ ਲੈ ਜਾਣੇ ਝੋਟੀ ਨੇ, ਪਰ ਜਿੰਨੀ ਝੋਟੀ ਬਣ ਗਈ ਇਹ ਵੀ ਇੰਨੀ ਦੂਣੀ ਹੋਰ ਬਣੂਗੀ ਅਜੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ, ਦੁੱਧ ਇਹਨੇ ਪਲੂਨ ਨੇ ਮੰਨ ਲਓ ਵੀ ਚੌਦਾਂ ਕਿਲੋ ਦਿੱਤਾ ਜੇ, ਐਤਕੀ ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈ ਇਹਦੇ ਕੋਲ।
ਲਓ ਜੀ, ਇਹ ਵੀ ਗੱਭਣ ਤਿਆਰ।
ਝੋਟੀ
ਅੱਛਾ ਜੀ, ਲਓ ਜੀ, ਠੀਕ ਆ ਠੀਕ ਆ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਭਰਿਆ ਝੋਟੀ ਨੇ।
ਲਓ ਜੀ, ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਉਧਰ ਦੇ ਪਸ਼ੂ ਤੁਹਾਨੂੰ ਪਤਾ।
ਥਣ ਭਾਂਡਾ ਵੀਰ ਜੀ ਬੜਾ ਚੰਗਾ ਇੱਧਰ ਰੱਖੋ ਤੇ ਝੋਟੀ ਨੇ ਦੇਣਾ ਹੀ ਦੇਣਾ ਇੰਨਾ ਦੁੱਧ।
ਠੀਕ ਆ ਠੀਕ ਆ। ਲਓ ਜੀ, ਕਿੰਨਾ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਾਂਜੀ ਹਾਂਜੀ, ਫਿਰ ਵੀਰ ਜੀ ਬਿੱਲੀ ਆਖਿਆ ਵੇਖੋ,
ਠੀਕ ਆ ਠੀਕ ਆ। ਤੇ ਸਿੰਗ ਬਹੁਤ ਹੀ ਚੰਗਾ ਲੱਗਾ ਐਨ, ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ।
ਖੋਲ, ਬਿਊਟੀ ਬਹੁਤ ਜ਼ਿਆਦੀ ਝੋਟੀ ਦੀ,
ਅੱਛਾ ਜੀ,
ਧਿਆਨ ਨਾਲ,
ਡਰਦੀ ਥੋੜੀ ਜਿਹੀ।
ਡਰਦੀ ਆ, ਡਰਦੀ ਕੋਈ ਗੱਲ ਨੀ।
ਡਰਦੀ ਬੜੀ।
ਖੋਲਾ ਖੋਲਾ।
ਲਓ ਜੀ, ਢਿੱਲਾ ਢੁੱਲਾ ਜਿਹੜੀਆਂ ਇਹਦੇ ਵੀ ਬਹੁਤ ਹੀ ਜ਼ਿਆਦਾ ਵਾ ਚੱਡੇ ਤੇ ਜੇ, ਤੇ ਵੱਡੇ ਪੱਲੇ ਵਾਲੀ ਆ ਗਈ ਝੋਟੀ।
ਐ ਮਜ ਮਜ ਪੋਲੀਆਂ ਵੀਰ ਜੀ। ਖੂਨ ਚ ਭਾਵੇਂ ਇੱਕ ਮਾਸਾ ਛੋਟੀ ਲੱਗ ਜੇ ਝੋਟੀ, ਜੇ ਕੋਈ ਵੀਰ ਭਰਾ ਇੱਥੇ ਲੈਣ ਆਊਗਾ ਤੇ ਮੇਰੇ ਖਾਨ ਨਾਲ ਗੱਡੀ 'ਚ ਕੁੜੀ ਫਸ ਕੇ ਆਊਗੀ ਪੂਰੀ ਝੋਟੀ
ਹਾਂਜੀ, ਬਿਲਕੁਲ ਬਿਲਕੁਲ ਜੀ, ਵੀਡੀਓ ਦੇ ਨਾਲੋਂ ਵੀ ਡਬਲ ਦਿਖੂਗੀ ਇੱਥੇ ਆ ਕੇ।
ਡਬਲ ਦੇ ਹੋਊਗੀ।
ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜਾ ਆ ਗਿਆ ਵਾ।
ਤੇ ਆਰਡਰ ਵੇਖੋ ਕੁੜੀ ਬਹੁਤ ਪੂਰਾ ਐ ਜਿਵੇਂ ਫੀਤਿਆਂ ਦਾ ਮਿਣ ਮਿਣ ਕੇ ਲਾਇਆ ਹੁੰਦਾ।
ਕਿੰਨਾ ਭਰੂਗੀ ਬਾਈ?
ਵੇਖੋ ਚਾਰੇ ਪਾਵੇ ਪੀੜੀ ਦੇ ਪਾਵਿਆਂ ਵਾਂਗੂ ਥਣ ਆ।
ਠੀਕ ਹੈ ਠੀਕ ਹੈ, ਇਹ ਕਿੰਨਾ ਭਰ ਜੂਗਾ ਤੀ?
ਐਰਕੀ ਵੀਰ ਜੀ ਇਹਦਾ ਸੋਲਾਂ ਸਤਾਰਾਂ ਤੇ ਜਾਣਾ ਜਾਣਾ ਝੋਟੀ ਨੇ ਤੇ ਨਹੀਂ ਪਹਿਲੇ ਸੂਏ ਚੌਦਾਂ ਕਿਲੋ ਦੇਤਾ, ਤੁਹਾਨੂੰ ਪਤਾ ਦੋ ਤਿੰਨ ਕਿਲੋ ਦੇ ਤਾਪ ਮਾਰਨੀ ਹੈ ਨਾ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਚਲੋ ਵੀ ਚੰਗੀ ਸਾਂਭ ਵਾਲਾ ਲਾ ਜੂ, ਦੁੱਧ ਚੰਗਾ ਕੱਢੀ ਜਾਣਾ ਵਾ। ਭਲੂਣ ਨੇ ਵੀ ਜਿਹੜਾ ਚੌਦਾਂ ਲੀਟਰ ਦੁੱਧ ਭਰਿਆ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਹਵਾਨੇ ਤੇ,
ਅਜੇ ਬਹੁਤ ਬੰਨੀ ਝੋਟੀ ਵੇਖੋ।
ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਜੂਗੀ, ਉਨੀ ਹੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਣਾ ਨੇ। ਠੀਕ ਆ ਜੀ, ਵੇਖ ਸਕਦੇ ਤੁਸੀਂ ਚੱਡਾ ਵੀ ਜਿਹੜਾ ਹੈ ਨਾ ਅੱਖਾਂ ਵਾਲਾ ਆ ਗਿਆ।
ਹੂੰ
ਤੇ ਇਹਦਾ ਬਾਈ ਜੀ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਦੋ ਕਰ ਲਈਏ ਤਾਂ ਵੀ ਥੋੜਾ, ਤੇ ਚਲੋ ਆਪਾਂ ਭਾਅ ਨਾਲ ਲਿਆਂਦੀ ਆ ਤੇ ਭਾਅ ਨਾਲ ਵੀਰ ਭਰਾ ਦੇ ਅਗਲੇ ਦੇ ਘਰ ਦਾ ਸ਼ਿੰਗਾਰ ਬਣਾ ਦੇਣੀ ਆਪਾਂ।
ਅੱਛਾ ਜੀ, ਹਾਂਜੀ ਹਾਂਜੀ,
ਮੁੱਲ ਕਰਨ ਨੂੰ ਵੀਰ ਜੀ ਇਹਦਾ ਦੋ ਕਰ ਲਈਏ,
ਅੱਛਾ ਜੀ,
ਇਹ ਇੱਕ ਸੱਠ ਦੀ ਦੇ ਦਈਏ।
ਕਰੀਏ ਜਾਇਜ਼ ਜਿਹਾ ਵੀ।
ਝੋਟੀ ਬੜੀ ਵੱਡੀ ਜੇ ਝੋਟੀ, ਕੱਲੀ ਗੱਡੀ ਚ ਆਉਣ ਵਾਲੀ। ਮੈਂ ਤੁਹਾਨੂੰ ਦੱਸਿਆ ਵੀਡੀਓ 'ਚ ਭਾਵੇਂ ਮਾਸਾ ਝੋਟੀ ਲੱਗਣ ਦੀ ਹੋਵੇ, ਜੇ ਕੋਈ ਵੀਰ ਭਰਾ ਇੱਥੇ ਆਣ ਕੇ ਵੇਖੂਗਾ ਤੇ ਰੂਹ ਖੁਸ਼ ਹੋ ਜੂਗੀ ਆਣ ਕੇ ਝੋਟੀ ਦੀ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਚਲੋ ਕਰ ਦੋ ਮਾਨ ਤਾਨ ਫਿਰ,
ਇਹ ਵੀਰ ਜੀ ਲਾਸਟ ਹਾਂ ਨਾ ਜਿਹੜੀ ਇੱਕ ਪੰਤਾਲੀ ਦੀ ਦੇ ਦਈਏ।
ਹੋਰ ਕਰ ਦੋ ਜੇ ਹੈਗੀ ਗੁੰਜਾਇਸ਼ ਤੇ।
ਗੁੰਜਾਇਸ਼ ਹੈ ਨਹੀਂ ਜੇ ਝੋਟੀ ਵਿਕਦੀ ਜੇ। ਚਲੋ ਲਾਸਟ ਹਾਂ ਨਾ ਇੱਕ ਚਾਲੀ ਦੀ ਹੋ ਗਈ ਵੀਰ ਜੀ।
ਹਾਂਜੀ ਠੀਕ ਆ। ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੀ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਭਰੂਗੀ ਤੇ ਚੱਡਾ।
ਹਾਂਜੀ, ਚਾਲੀ ਹਜ਼ਾਰ ਦੀ ਝੋਟੀ ਦੇ ਦਵਾਂਗੇ। ਅਠਾਰਾਂ ਕਿਲੋ ਜਿੱਥੇ ਮਰਜ਼ੀ ਕੋਈ ਵੀਰ ਭਰਾ ਭਾਵੇਂ ਜੇ ਮਹਾਰਾਜ ਨੇ ਸੁੱਖ ਰੱਖੀ, ਜੇ ਮੇਰੇ ਕੋਲ ਰਹੀ ਤੇ ਅਠਾਰਾਂ ਕਿਲੋ ਚਵਾ ਕੇ ਦਵਾਂਗੇ ਇਹਦੇ ਕੋਲ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਸਾਂਭ ਤੇ ਗੱਲ ਮੁੱਕ ਜਾਂਦੀ। ਬਾਈ ਕਹਿੰਦਾ ਕਿ ਆਪਣੇ ਕੋਲ ਰਹੀ ਤੇ ਫਿਰ ਅਠਾਰਾਂ ਹੀ ਚਵਾ ਦਿਆਂਗੇ।
ਆਹ ਵੇਖੋ ਵੀਰ ਜੀ ਆਪਣੇ ਕੋਲ ਉਹਦੇ ਥੱਲੇ ਅਠਾਰਾਂ ਚਵਾ ਦਾਂਗੇ, ਆਵੇ ਆਪਣੇ ਕੋਲ ਸੋਲਾਂ ਸਤਾਰਾਂ ਕਿਲੋਆਂ ਤੇ ਚੱਲਣ ਦਾ ਹੀ ਆ।
ਅੱਛਾ ਜੀ,
ਹੁਣੇ ਆਪਾਂ ਮੰਨ ਲਓ ਵੀ ਅਜੇ ਟਾਈਮ ਕਿੰਨਾ ਕੁ ਹੋਇਆ ਤੁਹਾਨੂੰ, ਵੈਸੇ ਛੇ ਵਜੇ ਦਾ ਮੈਂ ਟਾਈਮ ਦਿੱਤਾ, ਥੋੜਾ ਲੇਟ ਹੋ ਗਏ ਤੁਸੀਂ। ਅਜੇ ਸੱਤ ਵੱਜ ਕੇ ਪੰਤਾਲੀ ਮਿੰਟ ਹੋ ਗਏ, ਅਜੇ ਡੱਕੀ ਆਪਾਂ ਚੋਣ ਵਾਲੀ ਆ।
ਠੀਕ ਹੈ ਠੀਕ ਹੈ। ਲਓ ਜੀ, ਪੌਣੇ ਅੱਠ ਹੋ ਚੁੱਕੇ ਆ।
ਆ ਟਾਈਮ ਵਿਖਾ ਦਿਓ ਤੇ ਆਪਾਂ ਹੁਣੇ ਆਪਾਂ ਚੋ ਕੇ ਵਿਖਾ ਦੇਣੀ ਵਿੱਚ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਸੋਲਾਂ ਸਤਾਰਾਂ ਤੇ ਚੱਲਣ ਦੀ ਇਸ ਟਾਈਮ।
ਰਾਤੀ ਵੈਸੇ ਚੋਈ ਸੀ ਸੱਤ ਵਜੇ ਚੋਈ ਸੀ, ਚਲੋ ਅੱਧਾ ਘੰਟਾ ਉੱਤੇ ਹੋ ਗਿਆ, ਕੋਈ ਗੱਲ ਨਹੀਂ ਇੰਨੀ ਕੁ।
ਹਾਂਜੀ ਹਾਂਜੀ। ਇਹ ਬਾਈ ਸੂਆ
ਖੋਲ
ਖੋਲ ਕੇ ਦਿਖਾ ਦੇ ਇੱਕ ਵਾਰੀ।
ਕਿੰਨਵਾਂ ਸੂਈ ਆ?
ਹਾਂਜੀ, ਸੂਆ ਵੀਰ ਜੀ ਦੂਜਾ ਸੂਈ ਝੋਟੀ ਉਧਰ ਦੀ ਹਰਿਆਣੇ ਦੀ ਵੱਡੀ ਵੇਖ ਲਓ।
ਸੂਆ? ਅੱਛਾ ਜੀ,
ਹਾਂਜੀ, ਇਸ ਟਾਈਮ ਤੇ ਸੋਲਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਚੱਲਣ ਦਈ ਉਹ ਝੋਟੀ।
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਤੇ ਵੱਡੇ ਕੱਦ ਕਾਠ ਵਾਲੀ ਆ।
ਤੇ ਦੁੱਧ ਮੇਰੇ ਹਿਸਾਬ ਨਾਲ ਜੇ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਆ ਗਿਆ ਤਾਂ ਦੁੱਧ ਵੀਹ ਕਿਲੋ ਦੇ ਝੋਟੀ ਚੱਲ ਜੂਗੀ ਐਰਕੀ।
ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਉਹਦੇ ਨਾਲੋਂ ਵੀ ਡਬਲ ਇਹਦਾ ਆ ਗਿਆ ਵਾ ਜਿਹੜੀ ਆਪਾਂ ਤੁਹਾਨੂੰ ਹੁਣ ਦਿਖਾਈ ਆ।
ਹਾਂਜੀ, ਦੁੱਧ ਵੀਹ ਕਿਲੋ ਭਰ ਜਾਣਾ ਝੋਟੀ ਨੇ ਨੇ
ਕਰੋ ਜੀ ਚੈੱਕ, ਐਨ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਇਹਦੇ ਪਿੱਛੇ ਜਵਾਕ ਕੀ ਆ ਗਿਆ ਬਾਈ?
ਇਹਦੇ ਪਿੱਛੇ ਮੇਲ ਕਾਫ ਜੇ। ਇਹਨੂੰ ਸੂਈ ਨੂੰ ਵੀਰ ਜੀ ਬਾਰਾਂ ਤੇਰਾਂ ਦਿਨ ਹੋ ਗਏ ਜੇ।
ਠੀਕ ਹੈ ਠੀਕ ਹੈ ਜੀ।
ਦੇਖੋ ਮਹਾਰਾਜ ਦੇ ਰੰਗ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਜੈਡ ਬਲੈਕ ਆ ਗਈ, ਪਿਓਰ ਮੋਹਰਾ ਨਸਲ ਦੀ ਹੈ।
ਮੈਂ ਜੇ ਕਿਸੇ ਵੀਰ ਭਰਾ ਨੇ ਜੋੜਾ ਲੈਣਾ ਤੇ ਬਲੈਰੋ ਗੱਡੀ ਲੈ ਕੇ ਆਵੇ, ਜੇ ਧੰਨ ਧੰਨ ਨਾ ਕਰਾ ਦੇਣਗੀਆਂ ਬਲੈਰੋ ਦੀ ਤੇ ਆਖਣਾ।
ਅੱਛਾ ਜੀ,
ਵੇਖ
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਪੰਡਾਂ ਹੀ ਪਾਈਆਂ ਪਈਆਂ ਥੱਲੇ ਕਰਮ ਵਾਲੀ ਨੇ।
ਵੇਖੋ ਵੀਰ ਜੀ,
ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਲਓ
ਇਹ ਚਵਾਈ ਵੀਰ
ਆ ਬੱਚਾ ਇਹਦਾ।
ਇਹਦੀ ਸੋ ਹਾਂ ਵਾਲਾ ਜਵਾਕ ਆ ਗਿਆ ਜੀ।
ਜੀ, ਚਵਾਈ ਵੇਖਿਓ ਤੁਸੀਂ ਮਹੀਂ ਦੀ, ਘੱਟ ਤੋਂ ਘੱਟ ਵੀ ਨਹੀਂ ਵੀਰ ਜੀ, ਮੈਂ ਝੂਠ ਨਹੀਂ ਮਾਰਨਾ।
ਅੱਛਾ
ਜੇ ਕੋਈ ਵੀਰ ਭਰਾ ਆਣ ਕੇ ਰੁਪਈਆ ਦੋ ਹਜ਼ਾਰ ਸਾਈ ਪਾ ਦੇ ਤੇ ਮੇਰੇ ਨਾਲ ਸ਼ਰਤ ਰੱਖ ਲੇ, ਜੇ ਮਹੀਂ ਦੀ ਸਾਢੇ ਤਿੰਨ ਕਿਲੋ ਗਾੜ ਹੋਵੇ ਤੇ ਮਹੀਂ ਲੈ ਜੇ, ਨਹੀਂ ਤੇ ਮਹੀਂ ਮੈਂ ਡਬਲ ਦੇ ਪੈਸੇ ਦੇ ਕੇ ਘੱਲੂ ਇੱਥੋਂ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਸਾਢੇ ਤਿੰਨ ਲੀਟਰ ਗਾੜ ਹੀ ਗਾੜ ਆ ਗਰਮ ਵਾਲੀ ਦੀ, ਤੇ ਦੋ ਜਿਹੜੀ ਗਾੜ ਪਾਸ ਮੰਨੀ ਗਈ ਹੈ ਨਾ ਪਸ਼ੂ ਦੇ ਵਿੱਚ।
ਗਾੜ ਹੀ ਗਾੜ ਹੋਊਗੀ ਝੋਟੀ ਦੀ। ਇੱਧਰ ਰੱਖੋ, ਹਾਂਜੀ, ਇੱਧਰ ਰੱਖੋ ਝੋਟੀ।
ਲਓ ਜੀ, ਆ ਚੱਡਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ। ਤੇ ਇਹਦੀ ਬਾਈ ਚਵਾਈ ਕਰਾਉਣੀ?
ਚਵਾਈ ਕਰਾ ਦਿੰਦੇ ਆ। ਛੱਡ ਬੱਚਾ ਬੱਲੂ,
ਠੀਕ ਆ ਠੀਕ ਆ। ਲਓ ਜੀ, ਇਹਦੀ ਜਿਹੜੀ ਚਵਾਈ ਆਪਾਂ ਲਾਈਵ ਵੀਡੀਓ ਦੇ ਵਿੱਚ ਹੀ ਦਿਖਾ ਦੇਣੀ ਆ ਆਪਾਂ ਤੁਹਾਨੂੰ।
ਲਿਆ ਬੱਲੂ ਵੀਰ, ਝੱਟ ਮਾਰੀ।
ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ, ਤੇ ਚੈੱਕ ਕਰ ਸਕਦੇ ਤੁਸੀਂ ਕੱਦ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ।
ਪਸਮ ਲੈਂਦੇ, ਪਸਮ ਲੈਂਦੇ ਮਾੜੀ ਇਹ ਡੱਕ ਲਓ, ਇਹ ਡੱਕਣੀ ਜੀ ਮਾੜੀ ਜੀ, ਪਸਮ ਦੇ ਡੱਕ ਦੇ।
ਲਓ ਜੀ, ਲਾਗੇ ਨੂੰ ਚੈੱਕ ਕਰਾਉਂਦੇ ਥਣਾਂ ਦਾ ਪਸਮਾ।
ਉਹ ਮੈਂ ਬਾਂਹ ਲੈਂਦੇ ਜੀ, ਝੋਟੀ ਸਿੱਧੀ ਕਰ ਲੈਂਦੇ ਮਾੜੀ ਜੀ।
ਕੋਈ ਨਹੀਂ, ਕਰ ਲਓ ਕਰ ਲਓ।
ਬੱਲੂ ਬੰਦ ਕਰ ਦੇ, ਅਜੇ ਆਵਾਜ਼ ਆਉਂਦੀ ਇਹਦੇ ਵਿੱਚ।
ਸਿੱਧੀ ਹੈ ਇਧਰ ਵਿਖਾ, ਪਸਮਾ ਵਿਖਾ ਦੇ।
ਹਾਂ
ਐ ਨਹੀਂ ਹੋ,
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਪਸਮਾ ਥਣ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ।
ਠੀਕ ਹੈ ਠੀਕ ਹੈ, ਕੋਈ ਨੀ, ਚੋ ਤੁਸੀਂ। ਲਓ ਮਹਾਰਾਜ ਤੁਹਾਨੂੰ
ਇਧਰੋਂ ਵਿਖਾ ਦਿਓ ਗਾੜੀਆਂ ਨੂੰ। ਮੈਂ ਕਿੱਲੇ ਗੱਡੇ ਆ ਕੇ ਫੜ ਕੇ
ਲਓ ਜੀ, ਚੈੱਕ ਕਰ ਸਕਦੇ ਐਨ ਕਿੱਲੇ ਗੜਵਾ ਪਸਮਾ ਵਾ।
ਆ ਪਾਣੀ ਪਾਈ ਤੇ ਮਾਸਾ
ਪਾ ਪਾਣੀ ਬੱਲੂ। ਵੀਡੀਓ ਲੰਮੀ ਹੋਈ ਜਾਂਦੀ, ਖਿੱਚ ਕੇ ਚੋਦੇ ਆਲੇ ਜੱਗੇ ਟਿਕਾ ਕੇ ਰੱਖੀ ਇੱਕੋ ਜਗ੍ਹਾ।
ਆ ਵਿਖਾ ਦੇ।
ਠੀਕ ਹੈ ਜੀ।
ਠੀਕ।
ਲਓ ਜੀ, ਅਗਲੇ ਥਾਂ ਦੀ ਜਿਹੜੀ ਚਵਾਈ ਜਿਹੜੀ ਚਾਲੂ ਕਰ ਦਿੱਤੀ ਹੈ ਬਾਈ ਨੇ, ਤੇ ਧਾਰ ਤੁਸੀਂ ਵੇਖ ਸਕਦੇ ਜੇ, ਐਨ ਮੋਟੀ ਧਾਰ, ਕੋਈ ਭੂਰ ਛੱਟਾ ਨਹੀਂ ਹੈਗਾ। ਲਓ ਜੀ, ਸਾਢੇ ਤਿੰਨ ਲੀਟਰ ਦੇ ਜਿਹੜੀ ਆਸ-ਪਾਸ ਗਾੜ ਹੀ ਗਾੜ ਆ, ਤੇ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਇਹਦੀ ਗਾੜ ਚਵਾ ਕੇ।
ਰਹਿਣ ਦੇ।
ਬਾਲਟੀ ਜਿਹੜੀ ਆਉਂਦੀ ਮਿੰਟੋ ਮਿੰਟ ਤਾਂ ਨੂੰ।
ਜੀ ਰਕਮ ਲਾਈ ਦਾ ਸਵਾਦ ਆ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਅਗਲੇ ਥਣਾਂ ਦੇ ਨਾਲ ਜਿਹੜੀ ਬਾਲਟੀ ਐਨ ਕੰਢਿਓ ਕੰਢੀ ਹੋ ਲੱਗੀ ਆ।
ਚਲੋ ਜੀ, ਸਾਢੇ ਤਿੰਨ ਚਾਰ ਕਿਲੋ, ਸਾਢੇ ਤਿੰਨ ਚਾਰ ਕਿਲੋ ਦਾ ਲਾਗੇ ਬੰਨੇ ਗਾੜੀ ਗਾੜ ਝੋਟੀ
ਲਓ ਜੀ, ਚੈੱਕ ਕਰ ਸਕਦੇ ਜੀ ਤੁਸੀਂ। ਹਾਂ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇੱਕ ਬਾਲਟੀ ਜਿਹੜੀ ਗਾੜ ਹੀ ਗਾੜ ਦੇ ਨਾਲ ਐਨ ਪੌਣੀ ਕਰ ਦਿੱਤੀ ਆ।
ਏਦਾਂ
ਸਾਢੇ ਤਿੰਨ ਤੋਂ ਚਾਰ ਲੀਟਰ ਜਿਹੜੀ ਗਾੜ ਹੀ ਗਾੜ ਆ ਕਰਮ ਵਾਲੀ ਦੀ।
ਇੱਥੇ ਰਹਿੰਦੇ, ਉੱਥੇ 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 ਹੋਰ ਥੋੜੀ ਲਾਗੇ ਕਰਦੇ ਪਰਾਂ। ਨਹੀਂ ਰੋ- ਮਾਰਦੇ।
ਆਹ ਵਾਲੀ ਜਿਹੜੀ ਮਗਰਲੇ ਥਾਂ ਤੇ ਜਿਹੜੀ ਚਵਾਈ ਚਾਲੂ ਹੋ ਚੁੱਕੀ ਆ। ਧਾਰਾਂ ਜਿਹੜੀਆਂ ਇਹਦੀਆਂ ਵੀ ਬਿਲਕੁਲ ਸਾਫ਼ ਐਨ, ਦੋ ਦੀ ਮੋਟਰ ਵਾਲਾ ਹਿਸਾਬ ਕਿਤਾਬ ਆ। ਬਾਕੀ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਏ, ਜਿਹੜਾ ਸ਼ੌਕੀਨ ਆ ਵੱਡੀਆਂ ਝੋਟੀਆਂ ਦਾ, ਤੇ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ। ਇਸ ਟਾਈਮ ਮੌਕੇ ਤੇ ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਤਿਆਰ ਆ। ਜਾਂ ਨੂੰ ਵੀਰ।
ਚੁੱਪ ਕਰਾ ਉਹਨਾਂ ਨੂੰ।
ਲਓ ਜੀ, ਕੋਈ ਭੂਰ ਕੋਈ ਛੱਟਾ ਨਹੀਂ ਹੈਗਾ, ਐਨ ਮੋਟੀ ਧਾਰ ਆਉਂਦੀ ਆ।
ਕਿੰਨਾ ਕੁ ਭਾਈ ਭਰ ਦੂ ਤੁਹਾਡੇ ਹਿਸਾਬ ਨਾਲ ਕੋਈ ਚੰਗੀ ਸਾਂਭ ਲੈ ਜੇ ਤੇ?
ਮੈਂ ਨਾ ਵੀਰ ਜੀ ਵੀਹ ਕਿਲੋ ਰਮਾਨ ਦੇ ਨਾਲ, ਜਿੱਥੇ ਮਰਜ਼ੀ ਕੋਈ ਵੀਰ ਭਰਾ ਸਾਂਭ ਕੇ ਚੰਗੀ ਕਰਨ ਵਾਲਾ ਹੋਵੇ ਤੇ।
ਅੱਛਾ ਜੀ। ਹਾਂ, ਮੱਝ ਵੀ ਲਈਏ ਤੇ ਦਸ ਕੁ ਲੀਟਰ ਮਸਾਂ ਦਿੰਦੀ ਜਾਣਾ, ਚੌਵੀ ਲੱਖਾਂ ਬਾਹਰ ਮਿਲਦੀ।
ਹਾਂਜੀ ਹਾਂਜੀ, ਮਿਲਦੀ ਮਿਲਦੀ
ਜਿਹਨੇ ਦੋ ਰੱਖਣੀ, ਇੱਕ ਹੀ ਬੜੀ ਉਹਦੇ ਵਾਸਤੇ।
ਇੱਕ ਹੀ ਵਾਧੂ।
ਕਰੋ ਵਿਚਾਰ ਸਾਂਝੇ ਤੁਸੀਂ ਵੀ। ਹੈਂ,
ਵਿਚਾਰ ਵਿਚਾਰ ਦੇਖਣੀ ਦੇ ਸਾਹਮਣੇ।
ਤੇ
ਆਹ ਵੇ ਦੋ ਬਾਲਟੀਆਂ 'ਚ। ਧੰਨ ਧੰਨ ਕਰਾ ਦੀ ਝੋਟੀ ਨੇ ਨਾ।
ਸਹੀ ਆ।
ਚਵਾ ਵੀ ਇੱਕ ਨੰਬਰ ਆ ਤੇ ਚੱਲ ਦੁੱਧ ਵੀ ਕਰਮ ਵਾਲੀ ਕੋਈ ਚੰਗਾ।
ਅਜੇ ਵੀਰ ਜੀ ਦੁੱਧ ਤੇ ਜਾਣਾ ਇਹਨੇ ਝੋਟੀ ਨੇ
ਇਹੋ ਜਿਹੇ ਘਰ ਘਰ ਤੇ ਨਹੀਂ ਵੈਸੇ ਪਲਦੀਆਂ ਹਨਾ, ਘਰ ਘਰ ਤੇ ਨਹੀਂ ਪਲਦੀਆਂ ਇਹੋ ਜਿਹੀਆਂ।
ਹੂੰ।
ਨਹੀਂ ਪਾਲਣੀ।
ਨਾ ਨਾ,
ਵਿਰਲੇ
ਮੇਰੇ ਹਿਸਾਬ ਨਾਲ ਕੋਈ ਸੌ ਝੋਟੀ ਚੋਂ ਇੱਕ ਝੋਟੀ ਜਿਹੜੀ ਇਦਾਂ ਦੁੱਧ ਭਰਦੀ ਹੈ ਨਾ।
ਐਦਾਂ ਭਰਦੀ, ਉਹ ਵੀ ਚੰਗੀ ਸਾਂਭੀ ਹੋਵੇ ਕਿਸੇ ਨੇ ਤੇ।
ਹੂੰ। ਕੱਦ ਬੜਾ ਤਗੜਾ ਝੋਟੀ ਦਾ।
ਓਏ,
ਹੂੰ।
ਫਿਰ ਕਰਮ ਵਾਲੀ ਐ ਉਦੋਂ ਦੀ ਗਾਲੀ ਕਰਨ ਦੀ ਪਹਿਲਾਂ।
ਗਾਲੀ ਪਈ
ਤੇ ਗਰੰਟੀ ਵੀ ਉਹ ਡੰਗਰ ਦੀ ਦਿੱਤੀ ਜਾਂਦੀ ਜਿਹਦੇ ਪੱਲੇ ਕੁਝ ਤੇ।
ਸੋਲਾਂ ਤੋਂ ਟੱਪ ਚੱਲੀ ਵੀਰ ਜੀ, ਵੀਹਾਂ ਦੇ ਜਾ ਕੇ ਬ੍ਰੇਕ ਲਾਉਣੀ ਝੋਟੀ ਨੇ, ਅੱਬਲ ਤੇ ਵੀਹਾਂ ਤੋਂ ਭਾਵੇਂ ਪਲੱਸ ਹੋ ਜੇ।
ਆ, ਇਹ ਤੇ ਗੱਲ ਸਹੀ। ਅੱਛਾ,
ਛੱਡ ਦਈਏ ਕਿਲੋ ਖੰਡ ਬੱਚੇ ਨੂੰ ਵੀ ਵੇਖੋ, ਛੱਡ
ਛੱਡ ਦੋ, ਕੋਈ ਨਾ।
ਛੱਡੋ ਛੱਡੋ, ਕੋਈ ਨੀ, ਵੱਧ ਹੀ ਮੇਰੇ ਹਿਸਾਬ ਨਾਲ ਕਿਲੋ ਤੋਂ।
ਦਈਏ। ਸੋਹਣਾ ਮੋਟਾ ਹੋਵੇ। ਲਓ ਵੀਰ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਐਨ ਦੋ ਬਾਲਟੀਆਂ ਚ ਚੋਣ ਵਾਲੀ ਝੋਟੀ ਆ, ਚੈੱਕ ਕਰ ਸਕਦੇ ਤੁਸੀਂ।
ਆਹ ਪਛਾੜ ਤੇ ਆ ਗਾੜ ਲਾਗੇ ਹੋ ਜਾ ਮੜਾ ਝੋਟੀ ਜਾਂ।
ਲਓ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਝੋਟੀ ਆ, ਜੈਡ ਬਲੈਕ ਐਨ, ਵੇਖਿਓ ਧਿਆਨ।
ਠੀਕ।
ਹਾਂ,
ਆ ਜਾਓ ਛੇਤੀ, ਇੱਥੇ ਰੱਖ ਦੇ, ਉਹ ਫੜ ਲੈ ਬੱਲੂ ਵੀਰ।
ਵੀਡੀਓ ਬੜੀ ਲੰਮੀ ਹੋ ਗਈ।
ਇਹਦਾ ਭਾਈ ਫਿਰ ਮੁੱਲ?
ਮੁੱਲ ਵੀਰ ਜੀ ਦੋ ਲੱਖ ਵੀ ਮੰਗ ਲਈਏ ਤੇ ਮਿਲ ਜਾਣਾ,
ਅੱਛਾ ਜੀ।
ਤੇ ਜੇ ਆਪਾਂ ਇੱਕ ਸੱਠ ਇੱਕ ਡੇਢ ਵੀ ਮੰਗ ਲਈਏ ਤਾਂ ਵੀ ਮਿਲ ਜਾਣਾ।
ਹਾਂਜੀ।
ਲਾਸਟ ਜਿੱਥੇ ਦੋ ਰੁਪਈਏ ਛੋਟ ਹੀ ਕਰਨੀ, ਬਸ ਇੱਕ ਪੰਤਾਲੀ ਜਾਂ ਦੋ ਸੌ ਰੁਪਈਏ ਛੋਟ ਹੀ ਕਰਨੀ ਲਈ।
ਠੀਕ ਆ, ਇੱਕ ਪੰਤਾਲੀ ਚੋਂ ਵੀਹ ਲੀਟਰ ਵਾਲੀ।
ਇੱਕ ਪੰਤਾਲੀ ਵੀਹ ਲੀਟਰ ਵਾਲੀ ਵੀਰ ਜੀ ਮਿਲਣੀ ਨਹੀਂ ਜੇ, ਭਾਵੇਂ ਹਰਿਆਣੇ ਚੱਲ ਜਾਣ, ਜਿੱਥੇ ਮਰਜ਼ੀ ਚੱਲ ਜਾਣ।
ਠੀਕ ਆ, ਮਿਲਦੀ ਨਹੀਂ। ਸਹੀ ਗੱਲ ਆ, ਸਹੀ ਗੱਲ ਆ। ਲਓ ਜੀ,
ਇੱਕ ਪਝੱਤਰ ਅੱਸੀ ਦੇ ਲਾਗੇ ਬੰਨੇ ਝੋਟੀ ਮਿਲੂ ਏਡੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਬਾਈ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ, ਉਹ ਵੀ ਵੀਹ ਲੀਟਰ ਵਾਲੀ ਤੇ ਵੱਡੇ ਕੱਦ ਕਾਠ ਵਾਲੀ। ਤੇ ਜਿਹੜੀ ਇਹ ਤੋਂ ਪਹਿਲਾਂ ਆਪਾਂ ਦਿਖਾਈ ਸੀ ਗੱਭਣ, ਆਪ ਕਰਾਂ ਫੇਰ ਉਹਦੇ ਤੇ ਮਾਰਦੇ ਆਪਾਂ ਕੈਮਰਾ।
ਉਹਨੇ ਵੀ ਉਹਨੇ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਉਹਨੇ ਵੀ ਦੁੱਧ ਦੇਣਾ ਝੋਟੀ ਨੇ, ਜਿੱਥੇ ਮਰਜ਼ੀ ਕੋਈ ਵੀਰ ਭਰਾ।
ਅੱਛਾ ਜੀ,
ਦੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾ ਕਮਾਲ ਦਾ। ਤੇ ਬਾਕੀ ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਾਈ ਨੂੰ ਸ਼ੌਂਕ ਆ ਵੀ ਚੰਗੇ ਪਸ਼ੂ ਲਿਆ ਕੇ ਵੇਚਣ ਦਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।